ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ ਵੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਦਾ ਟਾਈਮ ਹੋ ਗਿਆ ਸਾਢੇ ਸੱਤ ਤੇ ਤਰੀਕ ਹੈਗੀ ਅੱਜ ਬਈ ਛੇ ਮਾਰਚ ਦੋ ਹਜ਼ਾਰ ਪੱਚੀ। ਤੇ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ ਦੀ। ਲਓ ਜੀ, ਬੋਲੀ ਹੋਣ ਲੱਗੀ ਸਟਾਰਟ।
ਆਪਣੀ
ਬੋਲ ਦੋ ਸੌ ਚਾਲੀ।
ਆ ਵੀ ਸਾਫ ਆ, ਆ ਵੀ ਸਾਫ ਆ। ਤੂੰ ਕਿੰਨੀ ਹੋ ਜਾਂਦੀ ਅੰਕਲ?
ਕਿੰਨੀ ਹੋਈ ਬਈ ਕਾਲਾ?
ਕਿੰਨੀ ਹੁੰਦੀ ਹੈ? ਬਾਰਾਂ ਕੁਇੰਟਲ। ਬਾਰਾਂ। ਬੋਲੋ ਜੀ।
ਦੋ ਸੌ ਚਾਲੀ।
ਢਾਈ ਸੌ ਰੁਪਿਆ, ਸੱਠ ਰੁਪਈਆ ਜੀ, ਪੈਂਹਠ, ਹਾਂਜੀ, ਸੱਤਰ, ਦੋ ਸੌ ਸੱਤਰ ਰੁਪਏ, ਦੋ ਸੌ ਸੱਤਰ ਬੋਲਣਾ ਬਾਈ ਕਿਨੇ?
ਪਚਵੰਜਾ। ਪਝੱਤਰ।
ਪਝੱਤਰ, ਅੱਸੀ, ਅੱਸੀ ਰੁਪਏ ਬੋਲਾਂਗੇ ਨੇ? ਦੋ ਸੌ ਅੱਸੀ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਦੋ ਸੌ ਤੇ ਅੱਸੀ ਰੁਪਏ ਲੱਗ ਗਈ। ਪਹਿਲਾ ਨਗ ਤੇ ਨਗ ਲੱਗੇ ਅੱਠ ਹੋ ਰਹੀ, ਨੌ ਕੁ ਨਗ ਆਏ ਅੱਜ। ਲਓ ਜੀ, ਦੂਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ। ਕਰੋ ਜੀ ਕੁਆਲਿਟੀ ਕਰੋ ਚੈੱਕ, ਤੂੜੀ ਵੀ ਵਧੀਆ ਸਾਫ ਆ, ਵਧੀਆ ਚਿੱਟੀ ਅੰਦਰ ਦੀ ਤੂੜੀ ਆ ਬਈ। ਦੇਖੋ ਜੀ, ਵਧੀਆ ਤੂੜੀ ਆ।
ਉਹ ਮੋਗਾ ਰੋਡ ਤੇ।
ਅੰਦਰ ਦੀ। ਬੋਲ ਦੋ ਸੌ ਚਾਲੀ।
ਦੋ ਸੌ ਚਾਲੀ, ਢਾਈ ਸੌ ਰੁਪਿਆ, ਚੁੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ ਬੋਲਣਾ ਬਾਈ ਕਿਨੇ?
ਪਚਵੰਜਾ।
ਦੋ ਸੌ ਅੱਸੀ ਰੁਪਏ ਬਾਈ।
ਲਓ ਜੀ, ਦੂਸਰੀ ਟਰਾਲੀ ਵੀ ਦੋ ਸੌ ਅੱਸੀ ਲੱਗ ਗਈ ਤੇ ਪਹਿਲੀ ਵੀ ਦੋ ਸੌ ਅੱਸੀ ਲੱਗ ਗਈ। ਤੀਸਰੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਨਾਗ ਅੱਠ ਨੌ ਨਾਗ ਆਏ ਆ ਬਾਈ, ਦੇਖ ਸਕਦੇ ਤੁਸੀਂ।
ਸਰਪੰਚ ਨੇ ਬਾਹਲੀਆਂ ਗੱਲਾਂ ਹੀ ਕਰ।
ਇਹ ਗਿਆਰਾਂ ਸੌ ਨੂੰ ਵੀ ਤੇਰੇ ਕਨੇ ਰੌਲਾ ਪਾਪਾ ਰੱਖ ਰਿਹਾ ਇੱਥੇ ਤੇ ਕਿਤੇ ਆਰਡਰ ਆ ਜਾਵੇ।
ਦੋ ਸੌ ਚਾਲੀ।
ਦੋ ਸੌ ਚਾਲੀ,
ਓਏ ਹੁਣ ਲੈਂਦੀ ਆ, ਸਾਲ ਤਾਂ ਪਈ ਨੂੰ ਹੋ ਗਿਆ।
ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਵਧੀਆ ਤੂੜੀ ਆ, ਸਾਫ ਆ ਯਾਰ, ਜਮਾਂ ਸੁੱਕੀ ਤੂੜੀ ਆ।
ਦੇ ਦੇ।
ਦੋ ਸੌ ਅੱਸੀ, ਪਚਾਸੀ, ਦੋ ਸੌ ਪਚਾਸੀ ਇਧਰ ਆ ਬਾਈ, ਬੋਲਾਂਗੇ ਨਾ?
ਕਰ ਪੰਜ। ਚਲੋ ਚੱਲ ਮੈਂ ਜਾਣਾ।
ਦੋ ਸੌ ਪਚਾਸੀ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ ਤੀਸਰੀ ਟਰਾਲੀ। ਤੇ ਚੌਥੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜੀ।
ਹਾਂਜੀ, ਅੰਦਰ ਦੀ।
ਲਓ ਜੀ, ਇਹ ਵੀ ਅੰਦਰ ਦੀ ਤੂੜੀ ਆ।
ਦੋ ਸੌ ਚਾਲੀ।
ਦੋ ਸੌ ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ। ਹਾਂ ਬਾਈ, ਦੋ ਸੌ ਸੱਤਰ ਰੁਪਏ ਬੋਲਾਂਗੇ ਨਾ? ਦੋ ਸੌ ਸੱਤਰ ਰੁਪਏ ਗਊਸ਼ਾਲਾ।
ਲਓ ਜੀ, ਇਹ ਲੱਗੀ ਦੋ ਸੌ ਸੱਤਰ ਰੁਪਏ ਚੌਥੀ ਟਰਾਲੀ। ਤੇ ਪੰਜਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜੀ।
ਬੋਲੋ ਬਾਈ, ਤਾਰ ਨਿਕਲੂਗੀ ਵਧੀਆ ਤੂੜੀ।
ਤੂੜੀ ਵੀ ਬਹੁਤ ਵਧੀਆ ਜੀ।
ਢਾਈ ਸੌ ਤੇਰਾਂ ਚੌਦਾਂ ਹੋ ਜੂ ਬਾਈ। ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਦੋ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ ਬੋਲਾਂਗੇ ਨੇ। ਦੋ ਸੌ ਪਚਾਸੀ ਰੁਪਏ ਬਾਈ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਪਚਾਸੀ ਰੁਪਏ ਲੱਗ ਗਈ ਜੀ।
ਆਪਣੀ ਹੈ ਬਾਈ।
ਪੰਜਵੀਂ ਟਰਾਲੀ ਤੇ ਛੇਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਤਿੰਨ ਟਰਾਲੀਆਂ ਤੋਂ ਬਾਅਦ ਨੌ ਨਗ ਆਏ ਆ ਤਕਰੀਬਨ ਅੱਜ ਸਾਰੇ। ਭਾਈ ਵਪਾਰੀ ਵੀ ਆਏ ਹੋਏ ਆ, ਲੈਣ ਵਾਲੇ ਵੀ ਤੇ ਵੇਚਣ ਵਾਲੇ ਵੀ, ਦੇਖ ਸਕਦੇ ਹੋ ਤੁਸੀਂ।
ਇੱਥੇ ਨਾਲ ਦੀ ਆ ਵੀ ਸੁਣੋ। ਹਾਂਜੀ ਬੋਲੋ। ਦੋ ਸੌ ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ। ਬਾਈ ਕਿੱਥੇ ਜਾਣੀ ਹੈ?
ਸਿੱਖਾਂ ਵਾਲੇ।
ਸਿੱਖਾਂ ਵਾਲੇ ਜਾਊਗੀ ਬਾਈ, ਤਿੰਨ ਸੌ ਰੁਪਇਆ ਕਿਰਾਇਆ।
ਕੋਈ ਨਹੀਂ।
ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ ਇੱਧਰ ਆ।
ਠੀਕ ਆ।
ਬੋਲਣਾ।
ਤਿੰਨ ਸੌ ਲਾ ਦੇ।
ਤਿੰਨ ਸੌ ਪੰਜ, ਤਿੰਨ ਸੌ ਪੰਜ ਬੋਲਦਾ ਕੋਈ?
ਦਸ।
ਦਸ, ਤਿੰਨ ਸੌ ਦਸ ਰੁਪਏ ਲੈ ਲਓ।
ਲਓ ਜੀ, ਇਹ ਲੱਗ ਗਈ ਤਿੰਨ ਸੌ ਦੇ ਦਸ ਰੁਪਏ ਲੱਗ ਗਈ। ਹੁਣ ਤੱਕ ਦਾ ਜਿਹੜਾ ਟੌਪ ਰੇਟ ਆ ਜੀ ਛੇਵੀਂ ਟਰਾਲੀ ਦਾ ਤਿੰਨ ਸੌ ਤੇ ਦਸ ਰੁਪਏ ਦਾ। ਤੇ ਸੱਤਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਹੈ। ਇਹ ਵੀ ਤੂੜੀ ਜਮਾਂ ਸਾਫ਼ ਆਈ, ਅੰਦਰ ਦੀ ਤੂੜੀ ਜਮਾਂ ਚਿੱਟੀ।
ਆਓ ਜੀ, ਆਪਣੀ ਹੈ। ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂਗੇ ਨੇ। ਦੋ ਸੌ ਨੱਬੇ ਰੁਪਏ ਗਊਸ਼ਾਲਾ ਜੀ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਨੱਬੇ ਰੁਪਏ। ਨਗ ਲੈ ਕੇ ਸਾਰੇ ਦੋ ਹੀ ਹੋਰ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਉਹ ਤੂੰ ਵੀ ਕਰਿਆ ਕਰ ਕੁਛ।